ਮੈਨੂੰ ਲੱਗਦਾ ਕਿ ਮੁਸਤਫਾ ਸਾਹਿਬ ਦਾ ਪਰਿਵਾਰ ਹੈ ਜਿਹੜਾ, ਉਹ ਪਾਕ ਸਾਫ਼ ਹੋ ਕੇ ਲੋਕਾਂ ਦੇ ਸਾਹਮਣੇ ਆਏਗਾ ਔਰ ਉਹਨਾਂ ਲੋਕਾਂ ਦੇ ਮੂੰਹ ਤੇ ਤਮਾਚਾ ਹੋਏਗਾ ਜਿਨ੍ਹਾਂ ਨੇ ਮੁਸਤਫਾ ਸਾਹਿਬ ਦੇ ਬੱਚੇ ਦੇ ਜਾਣ ਤੇ ਮਜ਼ਾਕ ਬਣਾਇਆ ਔਰ ਸੰਗੀਨ ਅੰਜਾਮ।
ਜੀ ਹਾਂ, ਪਿਛਲੇ ਦਿਨਾਂ 'ਚ ਸਾਬਕਾ DGP mohamadmustfa ਦੇ ਪੁੱਤ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ ਸੀ। ਕਈ ਬੇਹੱਦ ਗੰਭੀਰ ਇਲਜ਼ਾਮ ਮ੍ਰਿਤਕ ਇਸ ਪੁੱਤ ਵੱਲੋਂ ਆਪਣੇ ਪਿਤਾ mohamadmustfa ਤੇ ਪਰਿਵਾਰ ਦੇ ਹੋਰ ਮੈਂਬਰਾਂ ਤੇ ਲਗਾਏ ਗਏ ਸਨ ਤੇ ਇਸ ਭਖੇ ਵਿਵਾਦ ਵਿਚਾਲੇ ਮਲੇਰਕੋਟਲਾ 'ਚ ਅਖਿਲ ਅਖਤਰ ਦੀ ਆਤਮਿਕ ਸ਼ਾਂਤੀ ਲਈ ਸਮਾਗਮ ਰੱਖਿਆ ਗਿਆ ਸੀ। ਇਸ ਸਮਾਗਮ 'ਚ ਸਾਬਕਾ DGP mohamadmustfa, ਉਹਨਾਂ ਦੀ ਪਤਨੀ ਤੇ ਸਾਬਕਾ ਮੰਤਰੀ ਰਜ਼ੀਆ ਸੁਲਤਾਨਾ ਤੋਂ ਇਲਾਵਾ ਪਰਿਵਾਰ ਦੇ ਹੋਰ ਵੀ ਮੈਂਬਰ ਸ਼ਾਮਲ ਹੋਏ ਨੇ। ਜਾਣਕਾਰੀ ਮੁਤਾਬਕ ਯੂਪੀ ਦੇ ਸਹਾਰਨਪੁਰ ਤੋਂ ਪਰਿਵਾਰ ਪੁੱਤ ਦੀ ਆਤਮਿਕ ਸ਼ਾਂਤੀ ਲਈ ਰੱਖੇ ਦੁਆ ਸਮਾਗਮ 'ਚ ਪਹੁੰਚਿਆ। ਇਸ ਤੋਂ ਇਲਾਵਾ ਪੰਜਾਬ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਵੀ ਮੁਸਤਫਾ ਦੇ ਪਰਿਵਾਰ ਦੇ ਇਸ ਦੁੱਖ ਦੀ ਘੜੀ 'ਚ ਸ਼ਿਰਕਤ ਕੀਤੀ ਗਈ ਹੈ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ ਹੈ। ਇਸ ਮੌਕੇ ਰਾਜਾ ਵੜਿੰਗ ਤੇ ਕਾਂਗਰਸ ਦੇ ਹੋਰ ਲੀਡਰਾਂ ਵੱਲੋਂ ਮੁਸਤਫਾ ਦੇ ਪਰਿਵਾਰ ਨੂੰ ਲੈ ਕੇ ਕੀ ਬਿਆਨ ਦਿੱਤੇ ਗਏ ਨੇ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ।
ਦੁਖਦਾਈ ਘਟਨਾ ਹੈ, ਗਮ ਦਾ ਮੁਕਾਮ ਹੈ ਔਰ ਇਸ ਤਰ੍ਹਾਂ ਦਾ ਹਾਦਸਾ ਕਿਸੇ ਵੀ ਪਰਿਵਾਰ ਦੇ ਨਾਲ, ਕਿਸੇ ਦੁਸ਼ਮਣ ਨਾਲ ਵੀ ਨਾ ਹੋਵੇ। ਬਹੁਤ ਮਾੜੀ ਘਟਨਾ ਵਾਪਰੀ ਹੈ, ਲੇਕਿਨ ਮੈਂ ਇਸ ਗਮ ਦੇ ਇਸ ਮਕਾਮ ਤੇ ਇਹੀ ਕਹਿਣਾ ਚਾਹਾਂਗਾ ਕਿ ਕਿਸੇ ਤੇ ਆਈ ਬਿਪਤਾ ਤੇ ਲੋਕਾਂ ਨੂੰ ਅਹਿਸਾਸ ਹੋਣਾ ਚਾਹੀਦਾ ਕਿ ਇਹੋ ਜਿਹੀ ਬਿਪਤਾ ਕਿਸੇ ਹੋਰ ਪਰਿਵਾਰ ਤੇ ਵੀ ਆ ਸਕਦੀ ਹੈ। ਇਸ ਔਖੇ ਸਮੇਂ ਸਾਨੂੰ ਪਰਿਵਾਰ ਦੇ ਨਾਲ ਖੜੇ ਰਹਿਣਾ ਚਾਹੀਦਾ ਔਰ ਸਮੁੱਚੀ ਕਾਂਗਰਸ ਪਾਰਟੀ ਮੁਸਤਫਾ ਸਾਹਿਬ ਨਾਲ, ਰਜ਼ੀਆ ਸੁਲਤਾਨਾ ਜੀ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਖੜੀ ਹੈ। ਔਰ ਮੈਨੂੰ ਲੱਗਦਾ ਜਿਸ ਪ੍ਰਕਾਰ ਦੇ ਕਈ ਸਵਾਲ ਹਨ ਪਰਿਵਾਰ ਤੇ, ਆਉਣ ਵਾਲਾ ਜਿਹੜਾ ਸਮਾਂ ਹੈ ਨਾ, ਸਮਾਂ ਹਰ ਸਵਾਲ ਦਾ ਜਵਾਬ ਦੇ ਦਿੰਦਾ ਹੈ। ਉਹ ਜਿਨ੍ਹਾਂ ਵਿਅਕਤੀਆਂ ਨੇ ਵੀ ਕੀਤੇ ਹੈ ਜਾਂ ਜਿਨ੍ਹਾਂ ਲੋਕਾਂ ਨੇ ਵੀ ਕੀਤੇ ਹੈ, ਉਹ ਸਵਾਲ ਉਠਾਏ, ਕਿਉਂਕਿ ਦੂਸਰੀ ਤਰਫ ਉਂਗਲੀ ਉਠਾਉਣਾ ਬੜਾ ਸੌਖਾ ਹੈ। ਮੈਨੂੰ ਲੱਗਦਾ ਹੈ ਕਿ ਮੈਨੂੰ ਬੈਠੇ ਬੈਠੇ ਦੇ ਯਾਦ ਆ ਰਿਹਾ ਸੀ ਗਾਣਾ, "ये दुनिया ये महफिल तेरे काम की नहीं"।
ਬੜੀ ਬਾਪ ਹੈ ਨਾ, ਆਪਦੇ ਬੱਚੇ ਨੂੰ ਬੜੇ ਲਾਡਾਂ ਨਾਲ ਪਾਲਦਾ ਹੈ। ਮਾਂ ਹੈ, ਉਹਨੂੰ 9 ਮਹੀਨੇ ਗਰਭ 'ਚ ਰੱਖਦੀ ਹੈ। ਪਤਾ ਨਹੀਂ ਕਿਹੜੀਆਂ ਬਿਪਤਾਂ ਦੇ ਵਿੱਚ ਇਹ ਪਰਿਵਾਰ ਵਿਚਾਰਾ ਕਿੰਨੇ ਸਾਲ ਉਸ ਤਕਲੀਫ 'ਚ ਰਿਹਾ ਔਰ ਜਾਂਦਾ ਜਾਂਦਾ ਵੀ ਚਲਾ ਗਿਆ ਅਕੀਲ। ਮੈਨੂੰ ਅਫਸੋਸ ਹੈ ਇਸ ਗੱਲ ਦਾ, ਪਰ ਹੋਰ ਵੀ ਦਰਦ ਦੇ ਗਿਆ।
ਸਰ, ਇੱਕ ਪਿਤਾ ਲਈ
ਪਰ ਸਮਾਂ ਆਏਗਾ, ਸਮਾਂ ਆਏਗਾ, ਆਪਣੇ ਆਪ ਇਹਨਾਂ ਤਮਾਮ ਗੱਲਾਂ ਦਾ ਜਵਾਬ ਮਿਲ ਜਾਏਗਾ।
ਸਰ, ਇੱਕ ਪਿਤਾ ਲਈ।
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਬੱਚੇ ਤੋਂ ਵੱਡਾ ਕੋਈ ਦੁੱਖ ਦੁਨੀਆ 'ਚ ਹੋ ਨਹੀਂ ਸਕਦਾ।
ਹੂੰ ਹੂੰ
ਮੁਸਤਫਾ ਸਾਹਿਬ ਦਾ ਤੇ ਸਾਡੀ ਭੈਣ ਰਜ਼ੀਆ ਜੀ ਦਾ ਬੇਟਾ ਸੀ ਤੇ ਸਾਡਾ ਭਤੀਜਾ ਸੀ।
ਹੂੰ
ਸੋ ਸਾਡੇ ਕੁਲੀਗਸ ਨੇ, ਸਾਡੇ ਪਰਿਵਾਰ ਦੇ ਜੀ ਨੇ, ਇੰਡੀਅਨ ਨੈਸ਼ਨਲ ਕਾਂਗਰਸ ਇੱਕ ਫੈਮਿਲੀ ਹੈ। ਸੋ ਅੱਜ ਅਸੀਂ ਗਹਿਰੇ ਦੁੱਖ ਦਾ ਇਜ਼ਹਾਰ ਕੀਤਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ।
ਸਰ, ਪਰਿਵਾਰ ਦਾ ਦੁੱਖ ਬਹੁਤ ਵੱਡਾ ਹੈਗਾ ਹੈ, ਮਾਂ-ਬਾਪ ਲਈ ਬਹੁਤ ਵੱਡਾ ਦੁੱਖ ਹੈਗਾ ਹੈ, ਲੇਕਿਨ ਜੋ ਇਸ ਤਰ੍ਹਾਂ ਮਾਮਲਾ ਪੇਚੀਦਾ ਹੋਇਆ, ਰਾਜਾ ਵੜਿੰਗ ਜੀ ਕਹਿੰਦੇ ਸੀ ਪਰਿਵਾਰ ਨਾਲ ਖੜੇ ਆ ਕਾਂਗਰਸ।
ਮੇਰੀ ਸੁਣ ਲਓ, ਇਹ ਤਾਂ ਕੋਈ ਪੁੱਛਣ ਦੀ ਵੀ ਲੋੜ ਨਹੀਂ।
ਹੂੰ।
ਬਟ ਅੱਜ ਦਾ ਦਿਨ ਮੈਂ ਬੇਨਤੀ ਕਰੂੰਗਾ ਹੱਥ ਜੋੜ ਕੇ ਸਾਰੇ ਪ੍ਰੈਸ ਦੇ ਸਾਥੀਆਂ ਨੂੰ ਵੀ ਕਿ ਜਸਟ ਬੀਅਰ ਵਿਦ ਅਸ।
ਨਹੀਂ ਨਹੀਂ।
ਉਸ ਮਾਮਲਿਆਂ ਦੇ ਵਿੱਚ ਕੀ ਹੈ, ਪੋਲੀਟੀਕਲ ਕਈ ਤਰ੍ਹਾਂ ਦੇ ਲੋਕ ਹੁੰਦੇ ਨੇ, ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ।
ਹੂੰ ਹੂੰ
ਉਸ ਮਾਮਲੇ 'ਚ ਮੈਂ ਨਹੀਂ ਪੈਣਾ ਚਾਹੁੰਦਾ। ਮੈਂ ਤਾਂ ਸਿਰਫ ਕਿਉਂਕਿ ਇੱਕ ਮੈਂ ਔਰਤ ਹਾਂ, ਮੈਂ ਆਪ ਦੁੱਖ ਦੇਖੇ ਹੈ, ਮੋਢਿਆਂ ਤੇ ਬੜੀਆਂ ਅਸੀਂ ਆਪਣੀਆਂ ਜਿਹੜੀਆਂ ਮੌਤਾਂ ਦਾ ਝੱਲੀਆਂ।
ਹੂੰ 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 ਹੂੰ
ਮੈਂ ਉਸ ਜਿਵੇਂ ਕਹਿੰਦੇ ਨੇ ਹਿਊਮੈਨਿਟੀ, ਇੱਕ ਨੌਜਵਾਨ ਬੱਚੇ ਦੀ ਮੌਤ ਹੋਈ ਹੈ, ਮੈਂ ਦੂਜੇ ਝਮੇਲੇ 'ਚ ਕੌਣ ਕੀ ਕਿੱਥੇ ਕਿਸ ਤਰ੍ਹਾਂ, ਉਹ ਤਾਂ ਪਰਿਵਾਰਕ ਤੌਰ ਤੇ ਕਰ ਰਹੇ ਹੈ।
ਹੂੰ ਹੂੰ ਹੂੰ। ਲੇਕਿਨ ਜੋ ਕੰਪਲੇਨੈਂਟ ਹੈ, ਉਸਨੇ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ, ਸ਼ਮਸ਼ੁਦੀਨ ਨੇ।
ਕੌਣ ਕੀ ਕੀਤੀ ਹੈ ਵੱਖਰੀ ਗੱਲ ਹੈ, ਜੋ ਹੋਈ ਹੈ ਹੋਈ ਜਾਊਗੀ, ਲੇਕਿਨ ਮੇਰਾ ਤਾਲੁਕ ਇੰਨਾ ਹੀ ਹੈ।